ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦੇ ਅੱਜ ਦੇ ਬਲੌਗ ਦੇ ਵਿੱਚ। ਬਲੌਗ ਦੇ ਬਣਾਉਣ ਲੱਗੇ ਆ ਅੱਠ ਅਗਸਤ ਨੂੰ ਤੇ ਪਾਵਾਂਗੇ ਨੌ ਅਗਸਤ ਨੂੰ। ਸਭ ਤੋਂ ਪਹਿਲਾਂ ਆਹ ਘੋੜੀ ਚੈੱਕ ਕਰ ਲਓ ਦੋਸਤੋ, ਚੰਬੀ ਘੋੜੀ ਆ, ਨੁਕਰੇ ਬੱਚੇ ਦੇਣ ਵਾਲੀ, ਲੈਂਥ ਲੁੰਥ ਬਹੁਤ ਆ, ਆਪ ਹੀ ਚੈੱਕ ਕਰ ਸਕਦੇ। ਸੱਠ ਇੰਚ ਇਹਦੀ ਹਾਈਟ ਆ, ਨਵੀਂ ਆਈ ਆ ਅੱਜ ਹੀ। ਤੇ ਇੱਕ ਆਹ ਦੇਖੋ, ਇਹਦੇ ਖਾਨਦਾਨ ਬਸ਼ੀਰੇ ਦੇ ਬਾਹਲੇ ਜ਼ਿਆਦਾ ਤਕੜੇ ਆ। ਆਲੀਸ਼ਾਨ ਤੋਂ ਲੈ ਕੇ ਆਲੀਸ਼ਾਨ ਦਾ ਬੱਚਾ ਗਾ ਆਪਣਾ ਦਿਲਬਾਗ, ਦਿਲਬਾਗ ਦਾ ਦੇਵਰਾਜ, ਦੇਵਰਾਜ ਦਾ ਆਪਣਾ ਭਾਰਤ ਰਤਨ, ਭਾਰਤ ਰਤਨ ਦਾ ਰਾਜ ਸੰਗਾਰ ਬਾਈ ਤਾਰੀ ਵਾਲਾ, ਤੇ ਉਹਦਾ ਬੱਚਾ। ਕੰਨ ਕੁੰਨ ਦੇਖੋ, ਅੱਧੀ ਅੱਧੀ ਕੁੰਡੀ ਮੋੜਦਾ, ਲੱਖੋਂ ਥੱਲੇ ਬਣ ਜਾਣਾ। ਮਾਂ ਇਹਦੀ ਐਡਮ ਦੀ ਪੋਤੀ ਆ, ਬਾਈ ਸੁਰਿੰਦਰ ਟਵਾਣੇ ਕੋਲ ਇਹਦੀ ਮਾਂ ਖੜੀ ਆ। ਤੇ ਜਿਹੜਾ ਇਹਦਾ ਬਾਪ ਆ ਰਾਜ ਸੰਗਾਰਾ, ਜਿਹੜਾ ਬਾਈ ਦੇਸੂ ਚੌਧਰੀ ਕੋਲ ਚਲਿਆ ਗਿਆ, ਤਾਰੀ ਬਾਈ ਦੇ ਘਰੇ ਜਨਮ ਹੋਇਆ ਹੋਇਆ ਇਹਦਾ। ਬਸ਼ੇਰਾ ਬਹੁਤ ਟੌਪ ਦਾ, ਮੱਥੇ ਪਟੇ ਦਾ, ਛੇ ਕੁ ਮਹੀਨਿਆਂ ਦਾ ਹੋਇਆ। ਕੋਈ ਚੰਗਾ ਸਾਂਭਣ ਵਾਲਾ ਹੋਵੇ। ਇਹ ਵੀ ਅੱਜ ਹੀ ਪਹੁੰਚੇ ਹੀ ਆਪਣੇ ਕੋਲ, ਥੋੜੀ ਜਿਹੀ ਬੇਟਹਿਲੀ ਤੋਂ ਆਪਾਂ ਕਹਿ ਦਈਏ ਸੰਭਾਲ ਵਾਲੇ ਪਾਸੇ ਤੋਂ ਥੋੜਾ ਹੋਇਆ ਹੋਇਆ। ਇਹ ਵੀ ਹਜ਼ਾਰਾਂ 'ਚ। ਤੇ ਆਹ ਬੱਚੀ ਦੇਖੋ, ਜਿਹਨੇ ਮੱਝੂ ਕੇ ਖਾਨਦਾਨ ਦੀ ਲੈਣੀ ਆ, ਇਹ ਵੀ ਹਜ਼ਾਰਾਂ 'ਚ ਹੀ ਬਣ ਜੂ। ਨੀਲੀ ਬੱਚੀ ਆ, ਆ ਵੀ ਅੱਜ ਹੀ ਨਵੀਂ ਆਈ ਆ। ਦੋਸਤੋ, ਜਾਨਵਰ ਅੱਜ ਬੰਦੇ ਆਪਣੇ ਸੁੱਟੇ, ਥੋੜੇ ਲਿਬੜੇ ਜ਼ਰੂਰ ਹੋਏ ਆ। ਆਹ ਨੁਕਰਾ ਵਛੇਰਾ ਹੋ ਗਿਆ, ਇਹ ਵੀ ਲੱਖ ਦੇ ਆਸ-ਪਾਸ ਬਣ ਜੂ। ਇਹ ਇਹ ਵੀ ਥੋੜੇ ਮੁੱਲ ਦਾ ਹੀ, ਹਜ਼ਾਰਾਂ ਦਾ ਹੀ ਆ। ਇਹ ਵੀ ਬੱਚਾ ਨੁਕਰਾ ਹਜ਼ਾਰਾਂ ਦਾ ਹੀ ਆ, ਲੱਖੋਂ ਥੱਲੇ। ਤੇ ਆਹ ਵਛੇਰਾ ਨੁਕਰਾ ਖੜਾ। ਤੇ ਸਾਹਮਣੇ ਤੁਹਾਨੂੰ ਘੋੜੀ ਦਿਖਾਉਣਾ ਦੋਸਤੋ, ਮੱਝੂ ਕੇ ਖਾਨਦਾਨ ਦੀ ਘੋੜੀ, ਨੀਲੀ ਘੋੜੀ ਦੇਖੋ, ਮੁੜਕਾ ਮੁੜਕਾ ਆਇਆ ਹੋਇਆ, ਮੈਲ ਜੰਮੀ ਪਈ ਆ। ਇਕਾਹਠ ਇੰਚ ਵਾਂਗੂ ਇਹਦੀ ਹਾਈਟ ਆ ਮਿੱਤਰੋ, ਤੇ ਕੰਨਾਂ ਕੁੰਨਾਂ ਦੀ ਚੰਗੀ, ਤੁਰਦੀ ਬਹੁਤ, ਪਲੀ ਬਹੁਤ। ਮਗਰੋਂ ਵੀ ਜਾ ਕੇ ਦਿਖਾਉਣਾ। ਇੱਕ ਆ ਪੌਣੀ ਨੁਕਰੀ ਘੋੜੀ ਚੈੱਕ ਕਰ ਲਈ, ਸੱਠ ਇੰਚ ਹਾਈਟ ਦੀ ਆ, ਪੌਣੀ ਨੂੰ ਕੰਨ ਕੁੰਨ ਚੰਗਾ। ਇਹ ਕਾਲੀ ਘੋੜੀ, ਇਹ ਵੀ ਜਾਇਜ਼ ਮੁੱਲ ਦੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਆਹ ਨੁਕਰੀ ਵਛੇਰੀ ਚੈੱਕ ਕਰ ਲਓ, ਵੀਹ ਕੁ ਮਹੀਨੇ ਦੇ ਹੋਏ, ਪਲੀ ਪੁਲੀ ਬਹੁਤ, ਸੱਠ ਇੰਚ ਵਾਂਗੂ ਤੇ ਇਹਦੀ ਹਾਈਟ ਹੀ ਹੋਈ। ਫਿਰ ਮੈਂ ਮੋਟਾ ਮੋਟਾ ਰਿਵਿਊ ਜਿਹਾ ਦੇਣਾ ਤੁਹਾਨੂੰ ਵੀ ਤੁਹਾਨੂੰ ਜਾਨਵਰ ਖੜੇ ਪਤਾ ਚੱਲ ਜਾ। ਇੱਕ ਆ ਮਊਆ ਘੋੜੀ ਚੈੱਕ ਕਰ ਲਓ, ਇਹਨੇ ਹੀਰੇ ਜੰਮਿਆ, ਦੋ ਵਛੇਰੀਆਂ ਦਿੱਤੀਆਂ ਪੂਰੀਆਂ ਟੌਪ ਦੀਆਂ। ਤੇ ਇੱਕ ਆ ਆਪਣੇ ਜੈਰਾਤ ਨੂੰ ਮਹੀਨਾ ਹੋ ਜਾਣਾ ਗਿਆਰਾਂ ਤਰੀਕ ਮਿਲੀ ਨੂੰ, ਇਕਾਹਠ ਇੰਚ ਹਾਈਟ। ਜਿਹਨੇ ਹਾਈਟ ਵਾਲੀ ਘੋੜੀ ਲੈਣੀ, ਮੱਥੇ ਪਟਾ, ਦੋ ਪੈਰ ਮਗਰਲੇ ਚਿੱਟੇ, ਇਹ ਦੇਖ ਸਕਦਾ। ਆ ਵੀ ਜਾਇਜ਼ ਮੁੱਲ ਦੀ ਆ। ਆਹ ਅਵਲਾ ਘੋੜੀ ਜੈਰਾਜ ਤੋਂ ਗੱਭਣ ਹੈ ਜੀ। ਤੇ ਆਹ ਰੋਸਤਮ ਦਾ ਬੱਚਾ ਮਿੱਤਰੋ, ਨਾਗ ਦਾ ਪੋਤਾ। ਆਹ ਘੋੜੀ ਸਾਢੇ ਚਾਰ ਮਹੀਨੇ ਹੀ ਗੱਭਣ ਹੈ ਜੀ, ਸਿਰਫ ਮੱਥੇ ਪਟੇ। ਇਹ ਵੀ ਜਾਇਜ਼ ਮੁੱਲ ਦੀ ਆ, ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਹੋਣ ਤਾਂ ਆਹ ਦੇਖ ਸਕਦਾ, ਮੱਥੇ ਪਟਾ। ਆਹ ਘੋੜੀ ਪੰਜ ਕਲਿਆਣੀ ਹੈ ਦੋਸਤੋ, ਤੇ ਆਹ ਵੀ ਹਜ਼ਾਰਾਂ 'ਚ ਹੀ ਆ ਘੋੜੀ। ਤੇ ਆਹ ਮਊਆ ਘੋੜੀ ਨੂੰ ਵੀ ਗਿਆਰਾਂ ਤਰੀਕ ਨੂੰ ਜੈਰਾਜ ਤੋਂ ਮਿਲੀ ਨੂੰ ਮਹੀਨਾ ਹੋ ਜਾਣਾ, ਕਾਲੀ ਨੂੰ ਵੀ ਮਹੀਨਾ ਹੋ ਜਾਣਾ ਜੀ ਹੁਣ ਵਾਲਾ ਆ, ਇਹਨੂੰ ਨੀਲੇ ਘੋੜੇ ਤੋਂ ਮਿਲੀ ਨੂੰ ਮਹੀਨਾ ਹੋ ਜਾਣਾ। ਮੰਨ ਲਓ ਤਿੰਨੇ ਘੋੜੀਆਂ ਗਿਆਰਾਂ ਤਰੀਕ ਨੂੰ ਚੈੱਕ ਹੁੰਦੀ, ਮਹੀਨੇ ਨੇੜੇ ਹੀ ਚਲੀਆਂ ਗਈਆਂ, ਚੈੱਕ ਵੀ ਹੋ ਜਾਣਗੀਆਂ। ਜੇ ਕਿਸੇ ਨੇ ਆਪਦਾ ਗੱਭਣ ਦਾ ਸੌਦਾ ਕਰਨਾ ਹੋਵੇ ਜਾਂ ਰੇਟ ਕਰ ਲਾ, ਖਾਲੀ ਗੱਭਣ ਦਾ ਕਰਨਾ ਹੋਵੇ ਜਾਂ। ਤੇ ਆਹ ਘੋੜੀ ਗੱਭਣ ਚੈੱਕ ਪਾਸ ਆ, ਇਕਾਹਠ ਇੰਚ ਹਾਈਟ ਦੀ ਆ, ਨੀਲੀ ਚੰਬੀ, ਨੁਕਰੇ ਘੋੜੇ ਤੋਂ ਗੱਭਣ ਆ।
ਤੇ ਇਹ ਵੀ ਨੁਕਰੇ ਬੱਚੇ ਦੇਣ ਵਾਲੀ ਘੋੜੀ ਆ ਜੀ, ਹਜਾਰਾ ਦੇ ਬਣ ਜੂ, ਸੱਠ ਇੰਚ ਇਹਦੀ ਹਾਈਟ ਆ, ਚੰਬਾ ਬਣ ਬਹੁਤ ਆ, ਹੱਥਾਂ ਪੈਰਾਂ ਦੀ ਸਾਫ਼ ਆ। ਦੋਸਤੋ, ਮੈਂ ਮੋਟਾ ਮੋਟਾ ਰਿਵਿਊ ਦੇ ਦੇਣਾ ਕਿਉਂਕਿ ਸਵੇਰੇ ਬਣਾਉਣ ਵਾਸਤੇ ਕੋਈ ਟਾਈਮ ਨਹੀਂ ਲੱਗਿਆ, ਵੀਡੀਓ ਹੈ ਨਹੀਂ। ਆਹ ਬਸ਼ੇਰੀ ਚੈੱਕ ਕਰੋ, ਨੀਲੀ ਜੀ, ਦੋ ਸਾਲ ਦੀ ਆ, ਇਹ ਵੀ ਜਾਇਜ਼ ਮੁੱਲ ਦੀ ਆ। ਉਸ ਤੋਂ ਅੱਗੇ ਆ ਵੱਡੀ ਬਾਡੀ ਵਾਲੀ ਘੋੜੀ ਚੈੱਕ ਕਰੋ, ਲੈਂਥ ਲੁੰਥ ਦੇਖੋ ਕਿੱਡੀ ਆ ਘੋੜੀ, ਤਿੰਨ ਪੈਰ ਚਿੱਟੇ, ਮੱਥੇ ਪਟਾ, ਧੌਣ ਧੁਨ ਬਹੁਤ ਲੰਮੀ ਆ। ਇਹ ਜੈਰਾਜ ਤੋਂ ਅੱਜ ਮੇਟ ਹੋਈ ਹੈ ਜੀ। ਤੇ ਆਹ ਤੁਰਦੀ ਬਹੁਤ ਆ ਘੋੜੀ ਮਰੂਤੀ ਜੀ, ਇਹਦਾ ਨਾਮ ਮਰੂਤੀ ਆ, ਚਾਚੇ ਦੀ ਲਾਲ ਮਰੂਤੀ ਸਮਝੋ। ਇਹਦਾ ਵੀ ਜਾਇਜ਼ ਮੁੱਲ ਆ, ਲੱਖੋਂ ਥੱਲੇ ਮੁੱਲ ਆ ਇਹਦਾ, ਤੁਰਦੀ ਪੱਚੀ ਤੀਹ ਤੇ ਵੀ ਆ। ਤੇ ਆਹ ਘੋੜੀ ਮੱਥੇ ਫੁੱਲਦੀ ਆ, ਸੱਠ ਇੰਚ ਹਾਈਟ ਦੀ, ਇਹ ਵੀ ਜੈਰਾਜ ਤੋਂ ਮੀਟ ਆ। ਤੇ ਆਹ ਘੋੜੀ ਚੰਬੀ ਆ, ਇਹ ਆਪਣੇ ਬਾਜ ਤੋਂ ਮੀਟ ਆ, ਇਹਦਾ ਵੀ ਲੱਖੋਂ ਥੱਲੇ ਮੁੱਲ ਆ। ਆਹ ਸੱਠੋਂ ਬਾਹਰ ਹਾਈਟ ਦੀ ਚੰਬੀ ਘੋੜੀ। ਸੋ ਦੋਸਤੋ, ਇੰਨੇ ਕੁ ਜਾਨਵਰ ਵਿਕਾਊ ਆਪਣੇ ਕੋਲ, ਕਿਸੇ ਵੀ ਭਰਾ ਦੇ ਚੱਲਦੇ ਹੋਏ ਸੰਪਰਕ ਕਰ ਸਕਦਾ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਨੰਬਰ ਥੱਲੇ ਦੇ ਸੰਪਰਕ।